ਉਹਦੀ ਮਾਂ ਵਾ, ਉਹ ਮੇਰੀ ਧੀ ਆ। ਹਾਂਜੀ, ਕੱਲ ਅੱਗ ਲਾ ਕੇ ਮੇਰੇ ਜਵਾਈ ਨੇ ਸਾੜਿਆ ਗਿਆ ਵਾ। ਵੱਧ ਤੋਂ ਵੱਧ ਇਨਸਾਫ਼ ਮਿਲਣਾ ਚਾਹੀਦਾ, ਫਾਂਸੀ ਮਿਲਣੀ ਚਾਹੀਦੀ ਮੇਰੀ ਧੀ ਨੂੰ, ਨਹੀਂ ਤੇ ਅੱਗ ਲਾ ਕੇ ਨਾਲ ਹੀ ਉਹਨੂੰ ਸਾੜਨਾ ਚਾਹੀਦਾ, ਉਵੇਂ ਮਰਨਾ ਚਾਹੀਦਾ ਜਿੱਦਾਂ ਮੇਰੀ ਧੀ ਮਰੀ ਆ। ਦੋ ਬੱਚੇ ਵੀ ਵਿੱਚ ਪੇਟ ਦੇ, ਦੋ ਬੱਚੇ ਆ, 6 ਮਹੀਨੇ ਸੀ, 8ਵੇਂ ਮਹੀਨੇ ਜਿਹੜੀ ਡਿਲੀਵਰੀ ਹੋਣੀ ਸੀ, ਉਹਨੂੰ ਵੀ ਓਦਾਂ ਹੀ ਮਾਰਨਾ ਚਾਹੀਦਾ ਜਿੱਦਾਂ ਫਿਰ ਉਹ ਮਰੀ ਆ, ਸਾੜ ਕੇ ਮਾਰ ਦਿੱਤਾ ਗਿਆ। ਮੈਨੂੰ ਇਨਸਾਫ਼ ਮਿਲਣਾ ਚਾਹੀਦਾ ਵਾ, ਜ਼ਰੂਰ ਇਨਸਾਫ਼ ਮਿਲਣਾ ਚਾਹੀਦਾ ਹੈ। ਵਿਆਹ ਨੂੰ 2.5 ਕੁ ਸਾਲ ਹੋ ਗਏ। ਨਹੀਂ, ਪਹਿਲਾਂ ਤੇ ਕੋਈ ਨਸ਼ਾ ਨਹੀਂ ਕਰਦਾ, ਹੁਣ ਹੀ ਪਤਾ ਲੱਗਾ ਵੀ 2-4 ਦਿਨ ਬਹੁਤ ਨਸ਼ਾ ਕਰਦੇ ਆ, ਬਹੁਤ ਜ਼ਿਆਦਾ। ਹਾਂਜੀ, ਪੁਲਿਸ ਕੋ ਕਾਰਵਾਈ ਕਰਾਈ ਹੋਈ ਆ, ਦਰਖਾਸਤ ਦਿੱਤੀ ਹੋਈ ਆ, ਪਰਚਾ ਕਰਾਇਆ ਹੋਇਆ ਵਾ। ਹਾਂਜੀ, ਅਰੈਸਟ ਆ ਜੀ। ਸਾਨੂੰ ਉਹ ਤੇਰੇ ਪਿੰਡ ਵਾਲੀ ਕੁੜੀ ਹੈ ਤੇ ਕਲੇਰੀ, ਉਹ ਤੋਂ ਵਿਆਹੀ ਹੋਈ ਆ। ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਪਿੰਕੀ ਦੇ ਅੱਗ ਲੱਗੀ ਹੋਈ ਆ। ਅਸੀਂ ਆਖਿਆ, ਉਹ ਕਹਿੰਦੀ ਬਾਬਾ ਕਾਲੇ ਦਵਾਈ ਲੈਣ ਵਾਸਤੇ ਆਉਣਾ ਸੀ। ਆਖਿਆ ਉਹ ਬਾਬਾ ਕਾਲੇ ਆਈ ਹੋਈ ਆ, ਵੀ ਚੱਲ ਉਹਦੇ ਘਰ ਅੱਗ ਲੱਗੀ ਹੋਈ, ਬੁਝਾ ਦਈਏ। ਹਾਂਜੀ, ਨਹੀਂ, ਇਹਨੂੰ ਉਦੋਂ ਵੀ ਨਹੀਂ ਪਤਾ ਲੱਗਾ ਸੀ। ਆਖਿਆ ਅੱਗ ਹੀ ਲੱਗੀ ਆ। ਉਹ ਤਾਂ ਟਿਫਨ ਪਿਆ ਸੀ ਰੋਟੀ ਵਾਲਾ, ਉਹ ਮੈਂ ਚੁੱਕਣ ਗਈ ਵੀ ਉਹ ਨਾ ਜਲ ਜੇ, ਪਲਾਸਟਿਕ ਦਾ ਹੀ, ਉਹਨੇ 450 ਰੁਪਏ ਦਾ ਲਿਆ ਹੋਇਆ ਸੀ। ਉਹ ਚੁੱਕਣ ਗਈ ਤੇ ਮੇਰੀ ਬੇਟੀ ਦੇ ਦੋਵੇਂ ਪੈਰ ਜਿਹੜੇ ਥੱਲੇ ਪਏ ਸੀ, ਫਿਰ ਮੇਰਾ ਧੜ ਵੱਲ ਧਿਆਨ ਗਿਆ, ਸਾਰਾ ਹੀ ਸਾੜ ਦਿੱਤਾ ਮੇਰੀ ਧੀ ਨੇ। ਸਾਰੇ ਲੋਹ ਤੇ ਮੇਰੀ ਧੀ, ਸਾਰੇ ਲੋਹ ਤੇ।
ਹਾਂਜੀ, ਦੋਸ਼ੀ ਜਿਹੜਾ ਉਹਦਾ ਪਤੀ ਸੀਗਾ ਸੁਖਦੇਵ ਸਿੰਘ ਉਰਫ ਲਾਡੀ ਪੁੱਤਰ ਨਰਿੰਦਰ ਸਿੰਘ, ਜਿਹੜਾ ਅਰੈਸਟ ਹੋ ਚੁੱਕਾ ਜੀ।
ਕਿਹੜੀ ਲੋਕੇਸ਼ਨ ਤੋਂ ਅਰੈਸਟ ਕੀਤਾ ਗਿਆ, ਕਦੋਂ ਕੀਤਾ ਗਿਆ?
ਉੱਥੋਂ ਪਿੰਡ ਤੋਂ ਬਾਹਰ-ਬਾਹਰ ਉਹਨੂੰ ਕੱਲ ਕੋਟ ਮਤਾਬ ਵਾਲੀ ਸਾਈਡ ਤੋਂ ਅਰੈਸਟ ਰਾਤੀ ਕਰ ਲਿਆ ਸੀਗਾ। ਅੱਜ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਹੈ। ਕੋਰਟ ਵੱਲੋਂ ਇਹਦਾ 2 ਦਿਨ ਦਾ ਰਿਮਾਂਡ ਆ, ਸੋਮਵਾਰ ਦੁਬਾਰਾ ਪੇਸ਼ ਕਰਾਂਗੇ ਕੋਰਟ 'ਚ।
ਇਹਦੇ ਬਿਆਨਾਂ ਦੇ ਉੱਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ, ਕਿਹੜੀਆਂ ਧਾਰਾਵਾਂ ਤੇ?
ਇਹ ਜਿਹੜੀ ਮਰਨ ਵਾਲੀ ਆ ਪਿੰਕੀ ਆ, ਉਹਦੀ ਮਾਤਾ ਦੇ ਬਿਆਨ ਤੇ, ਜੋਤੀ ਪਤਨੀ ਵੀਰਾ ਵਾਸੀ ਕਲੇਰ ਘੁਮਾਣ ਥਾਣਾ ਖਿਲਚੀਆਂ ਦੇ ਬਿਆਨ ਦੇ ਉੱਤੇ FIR ਦਰਜ ਕੀਤੀ ਗਈ।
ਇਹ ਕਾਰਨ ਸਰ ਕੀ ਰਿਹਾ ਹੈਗਾ ਹੁਣ ਤੱਕ ਦੀ ਜਾਂਚ?
ਕਾਰਨ ਜੇ ਚੱਲ ਰਹੀ ਹੈ ਇਨਵੈਸਟੀਗੇਸ਼ਨ, ਅੱਜ ਇਹਨੂੰ ਕੋਰਟ 'ਚ ਪੇਸ਼ ਕੀਤਾ ਹੈ। ਇਨਵੈਸਟੀਗੇਸ਼ਨ ਜਾਰੀ ਹੈ। 2 ਦਿਨਾਂ ਤੋਂ ਪਤਾ ਲੱਗ ਜਾਊਗਾ ਕਿ ਜੋ ਜੋ ਇਹਦੇ ਕਿਸ ਕਾਰਨਾਂ ਕਰਕੇ ਨੇ ਆਪਣੀ ਪਤਨੀ ਨੂੰ ਕਤਲ ਕਰਕੇ ਸਾੜ ਦਿੱਤਾ।
ਸ਼ੁਰੂਆਤੀ ਜਾਂਚ 'ਚ ਕੋਈ ਫਿਲਹਾਲ ਕੋਈ ਇੱਕ ਅੱਧਾ ਕੋਈ ਚੀਜ਼?
ਨਹੀਂ, ਜਾਤੀ ਚਾਹੁੰਦੇ ਆ ਕਿ ਐਵੇਂ ਛੋਟੇ ਮੋਟੇ ਐਵੇਂ ਮਨ ਮੁਟਾਓ ਘਰੇਲੂ ਝਗੜਿਆਂ ਦੇ ਉੱਤੋਂ ਹੀ ਇਹਨੇ ਜਿਹੜਾ ਵਾ ਇਹ ਐਡਾ ਵੱਡਾ ਕਦਮ ਚੁੱਕ ਲਿਆ।